ਚੀਜ਼ ਹੈ ਜਿਹੜੀ ਆਪਣੀ 90 ਡਿਗਰੀ ਹੁੱਕ ਮੋੜ ਦਿੰਦੀ ਹੈ ਸਿੰਪਲ ਜੀ।
ਠੀਕ ਹੈ।
ਜਿਹੜੀ ਸਿੱਧਾ ਕਰਕੇ ਮੋੜ ਦਿੰਦੇ ਹੈ। ਇਹ ਜਿਹੜਾ ਹੁੱਕ ਹੈ, ਜੇ RCC ਭਰਦੇ ਹਾਂ ਆਪਾਂ, ਕੋਈ ਵੀ ਦਿੱਕਤ, ਮਤਲਬ ਕੱਲ੍ਹ ਨੂੰ ਭੂਕੰਪ ਆਉਂਦਾ ਹੈ ਤਾਂ ਇਹ ਚੀਜ਼ ਹੈ ਨਾ ਖੁੱਲ ਜਾਂਦੀ ਹੈ। ਠੀਕ ਹੈ। ਜਿੱਥੇ ਆਪਾਂ ਇਹਦੀ ਗੱਲ ਕਰਦੇ ਹਾਂ, ਜੋ ਅਸੀਂ ਕਰਦੇ ਹਾਂ ਆਪਣੇ ਐਕਸਪੀਰੀਅੰਸ ਦੇ ਹਿਸਾਬ ਨਾਲ, ਇਹ ਹੁੱਕ ਬਣ ਜਾਂਦਾ ਹੈ ਤੇ ਸਟੀਲ ਨੂੰ ਫੜਨ ਦੀ ਜ਼ਿਆਦਾ ਮਜ਼ਬੂਤੀ ਕਰਦਾ ਹੈ। ਇੱਥੇ ਹੁਣ ਆਪਣੇ ਸਾਰੇ ਟੋਟਲ ਸਟ੍ਰਿਪ ਦੇ ਨਾ ਹੁੱਕ ਮੋੜੀ ਹੋਵੇ। ਡਿਸਟੈਂਸ ਹੈ ਜੋ ਆਪਣੀ ਰਿੰਗ ਦੀ ਵੀ ਸਹੀ ਮਾਇਨੇ 'ਚ 5 ਇੰਚ ਤੇ ਹੋਣੀ ਚਾਹੀਦੀ ਹੈ। 5 ਇੰਚ ਤੇ ਹਰੇਕ ਰਿੰਗ ਦੀ 5 ਇੰਚ ਤੇ ਸਟ੍ਰਿਪ ਦੀ ਦੂਰੀ ਹੈ।
ਸਾਰੇ ਹੀ ਸੱਜਣਾ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਬਾਬੇ ਨਾਨਕ ਦੀ ਕਿਰਪਾ ਨਾਲ ਘਰੇ ਚੇਜੀ ਦਾ ਕੰਮ ਚੱਲ ਰਿਹਾ, ਮਿਸਤਰੀ ਲੱਗੇ ਹੋਏ ਆ ਤੇ ਕੱਲ ਨੂੰ ਛੱਤ ਦਾ ਜਿਹੜਾ ਕੰਮ ਆ ਉਹ ਸਿਰੇ ਚੜਾਵਾਂਗੇ। ਤੇ ਪਤੜੀ ਤੋਂ ਸਾਡਾ ਪਰਿਵਾਰਿਕ ਮੈਂਬਰ ਹੀ ਆ ਬਾਈ ਗੁਰਨਾਮ, ਉਹਨਾਂ ਵੱਲੋਂ ਇਹ ਕੰਮ ਕੀਤਾ ਜਾ ਰਿਹਾ ਤੇ ਅੱਗੇ ਦਰਵਾਜ਼ਾ ਬਣਾ ਰਹੇ ਆ ਆਪਾਂ ਘਰ ਦੇ ਅੱਗੇ। ਤੇ ਆਹ ਦੇਖੋ, ਸ਼ਟਰਿੰਗ ਦਾ ਜਿਹੜਾ ਕੰਮ ਅੱਜ ਪੂਰਾ ਹੋ ਚੁੱਕਿਆ। ਤੇ ਬਾਈ ਦਾ ਕੀ ਨਾਂ ਸੀ? ਸੁਰਿੰਦਰ।
ਸੁਰਿੰਦਰ ਲੋਹਾਰ।
ਬਾਈ ਸੁਰਿੰਦਰ ਲੋਹਾਰ ਨਾਲ ਤੁਹਾਡੀ ਮੁਲਾਕਾਤ ਕਰਾਉਂਦੇ ਆ ਤੇ ਇਹਨਾਂ ਦੇ ਕੰਮ ਦੇ ਬਾਰੇ ਤੁਹਾਨੂੰ ਜਾਣੂ ਕਰਾਉਂਦੇ ਆ। ਆਹ ਦਿਖਾਓ ਆਹ ਚੀਜ਼ ਦੇ ਉੱਤੇ, ਯਾਨੀ ਸਾਦੁਲ ਸ਼ਹਿਰ ਏਰੀਏ ਦੇ ਵਿੱਚ ਬਾਈ ਬਹੁਤ ਵਧੀਆ ਕੰਮ ਕਰਦਾ ਤੇ ਬਾਈ ਦਾ ਨੰਬਰ ਵੀ ਦਿਆਂਗੇ ਤੇ ਤੁਹਾਨੂੰ ਦੱਸਦੇ ਆ ਵੀ ਆਪਾਂ ਜਿਹੜਾ RCC ਲੈਂਟਰ ਹੁੰਦਾ ਉਹਦੇ ਵਿੱਚ ਜਿਹੜਾ ਜਾਲ ਪਵਾਉਂਦੇ ਆ ਸਰੀਏ ਦਾ, ਕੰਮ ਤਾਂ ਹੋਰ ਵੀ ਲੋਕ ਬਹੁਤ ਕਰਦੇ ਆ ਤੇ ਬਾਈ ਕਰਦਾ ਉਸ ਕੰਮ ਤੇ ਬਾਈ ਦੇ ਕੰਮ 'ਚ ਕੀ ਫਰਕ ਹੈ। ਪਹਿਲਾਂ ਆਪਾਂ ਬਾਈ ਦਾ ਸਵਾਗਤ ਕਰਦੇ ਹਾਂ। ਬਾਈ ਜੀ, ਜਿਹੜੇ ਲੋਕ ਵੇਖ ਰਹੇ ਆ, ਸਭ ਤੋਂ ਪਹਿਲਾਂ ਉਹਨਾਂ ਨੂੰ ਆਪਣੇ ਬਾਰੇ ਦੱਸੋ, ਕਿੰਨੇ ਸਾਲਾਂ ਦਾ ਇਸ ਫੀਲਡ 'ਚ ਐਕਸਪੀਰੀਅੰਸ ਹੈ? ਅੱਗੇ ਹੋ ਜਾਓ ਥੋੜਾ, ਤੁਸੀਂ ਵੀ ਅੱਗੇ ਹੋ ਜਾਓ।
ਸਤਿ ਸ਼੍ਰੀ ਅਕਾਲ ਬਾਈ ਜੀ, ਮੈਂ ਸੁਰਿੰਦਰ ਲੋਹਾਰ ਔਰ ਸਾਦੁਲ ਸ਼ਹਿਰ ਤੋਂ। ਮੈਨੂੰ ਲਗਭਗ 6-7 ਸਾਲ ਹੋ ਗਏ ਨੇ ਇੱਕ ਫੀਲਡ 'ਚ ਕੰਮ ਕਰਦੇ ਨੂੰ ਔਰ ਮੇਰੇ ਐਕਸਪੀਰੀਅੰਸ ਦੇ ਹਿਸਾਬ ਨਾਲ ਮੈਂ 6-7 ਸਾਲ ਦੇ ਐਕਸਪੀਰੀਅੰਸ ਦੇ ਹਿਸਾਬ ਨਾਲ ਕੰਮ ਕਰ ਰਿਹਾ ਤੇ ਮੈਂ ਛੋਟਾ ਥਕਾ ਲੱਗ ਗਿਆ ਕੰਮ 'ਚ।
ਇਹ ਤੁਹਾਡਾ ਖਾਨਦਾਨੀ ਕੰਮ ਆ?
ਹਾਂਜੀ, ਇਹ ਸਾਡਾ ਖਾਨਦਾਨੀ ਕੰਮ ਹੈ। ਸਾਡਾ ਡੈਡੀ ਕਰਦਾ ਸੀ, ਦਾਦਾ ਕਰਦਾ ਸੀ, ਡੈਡੀ ਕਰਦਾ ਸੀ, ਉਹਦੇ ਹਿਸਾਬ ਨਾਲ ਅਸੀਂ ਕਰੀ ਜਾਂਦੇ ਹਾਂ।
ਪੀੜ੍ਹੀ ਦਰ ਪੀੜ੍ਹੀ ਅੱਗੇ ਤੋਂ ਅੱਗੇ ਚੱਲਦਾ। ਇੱਕ ਚੀਜ਼ ਦੱਸੋ ਬਾਈ, ਆ ਜਿਵੇਂ ਹੁੱਕ ਤਿਆਰ ਕਰੀ ਆ ਤੁਸੀਂ, ਆ ਜਿਵੇਂ ਹੋਰ ਦੇਖਦੇ ਆ ਇਹਨੂੰ ਮੈਨੂੰ ਲੱਗਦਾ 90 ਡਿਗਰੀ ਤੇ ਰੱਖਦੇ ਆ।
ਹਾਂਜੀ। ਹਾਂਜੀ। ਹਾਂਜੀ ਹਾਂਜੀ, ਇਹ ਰਿਹਾ ਜੀ ਆਪਣਾ ਇੱਕ ਸਿੰਪਲ ਹੈ।
ਹਾਂ, ਇਹਦੇ ਬਾਰੇ ਥੋੜਾ ਜਿਹਾ ਦੱਸੋ ਵੀ ਆ ਜਿਹੜੀ ਗੋਲਾਈ ਹੈ ਜਿਹੜੀ ਉਹ ਜ਼ਿਆਦਾ ਦਿੱਤੀ ਹੈ ਤੇ
ਹਾਂਜੀ ਜੀ, ਇੱਕ ਆਹ ਚੀਜ਼ ਹੈ ਜਿਹੜੀ ਆਪਣੀ 90 ਡਿਗਰੀ ਹੁੱਕ ਮੋੜ ਦਿੰਦੇ ਹੈ ਸਿੰਪਲ ਜੀ, ਜਿਹੜੀ ਸਿੱਧਾ ਕਰਕੇ ਮੋੜ ਦਿੰਦੇ ਹੈ।
ਠੀਕ ਹੈ।
ਇਹ ਜਿਹੜਾ ਹੁੱਕ ਹੈ, ਜੇ RCC ਭਰਦੇ ਹਾਂ ਆਪਾਂ, ਕੋਈ ਵੀ ਦਿੱਕਤ, ਮਤਲਬ ਕੱਲ੍ਹ ਨੂੰ ਭੂਕੰਪ ਆਉਂਦਾ ਹੈ ਤਾਂ ਇਹ ਚੀਜ਼ ਹੈ ਨਾ ਖੁੱਲ ਜਾਂਦੀ ਹੈ। ਠੀਕ ਹੈ। ਜਿੱਥੇ ਆਪਾਂ ਇਹਦੀ ਗੱਲ ਕਰਦੇ ਹਾਂ, ਜੋ ਅਸੀਂ ਕਰਦੇ ਹਾਂ ਆਪਣੇ ਐਕਸਪੀਰੀਅੰਸ ਦੇ ਹਿਸਾਬ ਨਾਲ, ਇਹ ਹੁੱਕ ਬਣ ਜਾਂਦਾ ਤੇ ਸਟੀਲ ਨੂੰ ਫੜਨ ਦੀ ਜ਼ਿਆਦਾ ਮਜ਼ਬੂਤੀ ਕਰਦਾ ਹੈ। ਇਹ ਚੀਜ਼ 'ਚ ਹੁੱਕ ਆ ਜਾਂਦਾ ਹੈ।
ਠੀਕ ਹੈ, ਮਤਲਬ ਪਕੜ ਜ਼ਿਆਦਾ ਰਹਿੰਦੀ ਹੈ।
ਜਿਵੇਂ ਆ, ਹਾਂ, ਜਿਵੇਂ ਇੱਥੇ ਦਿਖਾਓ, ਆ ਜਿੱਥੇ ਹੁਣ ਆਪਣੇ ਸਾਰੇ ਟੋਟਲ ਸਟ੍ਰਿਪ ਦੇ ਨਾ ਹੁੱਕ ਮੋੜੀ ਹੋਵੇ।
ਆਹ ਦਿਖਾਓ ਵੀ।
ਇਹ ਮੇਨ ਚੀਜ਼ ਹੈ, ਬੀਮ ਦੇ ਮੇਨ ਕੰਮ ਹੈ ਆਪਣਾ ਵੀ ਹੁੱਕ ਰਿੰਗ 'ਚ ਹੁੱਕ ਹੋਣਾ ਚਾਹੀਦਾ ਆਪਣਾ।
ਠੀਕ ਹੈ। ਤੇ ਯਾਨੀ ਇਹ ਉਹਨਾਂ ਸਮਿਆਂ ਦੇ ਵਿੱਚ ਜਿਹੜੀ ਆਪਦੀ ਮਜ਼ਬੂਤੀ ਆ ਉਹ ਦਿਖਾਉਂਦਾ।
ਹਾਂ ਹਾਂ, ਹਾਂਜੀ ਹਾਂਜੀ।
ਤੇ
ਤੇ ਹੁਣ ਅੱਜ ਕੱਲ੍ਹ ਦੇ ਹਰ ਥਾਂ ਵੇਖਦੇ ਹਾਂ ਆਪਾਂ, ਵਾਦਰੇ 'ਚ, ਛੱਜੇ 'ਚ ਕਰੈਕਿੰਗ ਆ ਜਾਂਦੀ ਹੈ, ਉਹ ਇਸੇ ਕਾਰਨ ਆਉਂਦੀ ਹੈ। ਕੁਛ ਤਾਂ ਆਪਣੇ ਸਟ੍ਰਿਪ ਦੀ ਜੋ ਰਿੰਗ ਦੀ ਡਿਸਟੈਂਸ ਹੈ, ਇੱਧਰ ਦਿਖਾਓ ਜੀ ਡਿਸਟੈਂਸ, ਆਹ ਡਿਸਟੈਂਸ ਹੈ।
ਆਹ ਦਿਖਾਓ।
ਇੱਕ ਮਿੰਟ, ਇੰਚੀ ਟੇਪ ਲੈਣਾ।
ਹਾਂ, ਉਹ ਪਲੇਟ ਹਲਦੀ ਹੈ।
ਇਹ ਡਿਸਟੈਂਸ ਹੈ ਜੋ ਆਪਣੀ ਰਿੰਗ ਦੀ ਵੀ ਸਹੀ ਮਾਇਨੇ 'ਚ 5 ਇੰਚ ਤੇ ਹੋਣੀ ਚਾਹੀਦੀ ਹੈ। 5 ਇੰਚ ਤੇ ਹਰੇਕ ਰਿੰਗ ਦੀ 5 ਇੰਚ ਤੇ ਸਟ੍ਰਿਪ ਦੀ ਦੂਰੀ ਹੈ। ਤੇ ਬਾਦਰੇ 'ਚ ਹਰ ਥਾਂ ਆਪਣੇ ਬੀਮ 5 ਇੰਚ ਤੇ ਬੀਮ ਰਿੰਗ ਪਾਣਾ ਚਾਹੀਦਾ।
ਤੇ ਇੱਕ ਚੀਜ਼ ਹੋਰ ਦੱਸ ਬਾਈ, ਜਿਵੇਂ ਅੱਗੇ ਆਪਣੇ ਬਾਦਰਾ ਆ ਗਿਆ, ਲਗਭਗ 4-5 ਫੁੱਟ ਹੈ।
ਹਾਂਜੀ, 4.5 ਫੁੱਟ ਦਾ ਹੈ।
4.5 ਫੁੱਟ। ਤੇ ਇਹਦੇ ਲਈ ਆਪਾਂ ਮਤਲਬ ਮੈਨੂੰ ਤਾਂ ਪਤਾ ਨਹੀਂ ਕਿਉਂ ਬਾਈ ਆਪਣਾ ਘਰ ਦਾ ਹੀ ਬੰਦਾ ਜਿਹੜਾ ਬਾਈ ਗੁਰਨਾਮ ਦਿਨੇ ਛੱਤ ਲਾਊਗਾ, ਤਾਂ ਇਹਦੇ ਬਾਰੇ ਥੋੜਾ ਜਿਹਾ ਦੱਸੋ ਵੀ ਇਹਦੀ ਸੇਫਟੀ ਲਈ ਆਪਾਂ ਕੀ ਕੁਝ ਕਰ ਰਹੇ ਹਾਂ।
ਹਾਂਜੀ, ਲੋਕੀ ਅੱਜ ਕੱਲ ਹਰ ਥਾਂ ਡਰਦੇ ਆ ਬਈ ਆਪਾਂ 2 ਫੁੱਟ ਤੋਂ ਵਾਦਰਾ ਅੱਗੇ ਨਹੀਂ ਕੱਢਣਾ, ਕਿਉਂਕਿ ਕੱਲ ਨੂੰ ਉਹ ਤੇ ਸਾਹਮਣੇ ਆਪਣੇ ਕਰੈਕਿੰਗ ਆ ਜਾਂਦੀ ਹੈ ਲਗਭਗ ਹਰ ਥਾਂ 2 ਫੁੱਟ ਦੇ ਵਾਦਰੇ ਬਾਅਦ 2.5 ਫੁੱਟ ਦਾ ਵਾਦਰਾ ਕੱਢਦੇ ਸਾਰੀ ਆਪਣਾ ਅੱਗੇ ਕਰੈਕਿੰਗ ਆਉਣ ਲੱਗ ਜਾਂਦੀ ਹੈ। ਹੁਣ ਉਹਨਾਂ ਨੂੰ ਇਹ ਚੀਜ਼ ਦੀ ਨੌਲੇਜ ਨਹੀਂ ਬਈ ਆਪਾਂ ਅਗਰ ਵਾਦਰਾ ਕੱਢੀਏ ਉਹਨੂੰ ਕਿਵੇਂ ਮੇਨਟੇਨ ਕਰੀਏ, ਕਿਵੇਂ ਨਹੀਂ ਕਰਨਾ। ਉਹ ਚੀਜ਼ ਵਾਸਤੇ ਹੁਣ ਆਪਾਂ ਹਰੇਕ ਥਾਂ ਆਪਾਂ ਉਸ ਹਿਸਾਬ ਨਾਲ ਕੰਮ ਕਰਦੇ ਹਾਂ, ਅੱਡ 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 ਹਿਸਾਬ ਹੁੰਦਾ ਉਹਦਾ।
ਆਪਾਂ ਕੀ ਕੁਝ ਕਰਾਂਗੇ
ਹੁਣ ਆਪਣੇ 4.5 ਫੁੱਟ ਦਾ ਵਾਧਰਾ ਹੈਗਾ। ਹੁਣ ਆਪਾਂ ਇੱਕ ਤਾਂ ਉਹਦੇ ਇੱਧਰ ਕਰੋ, ਇੱਕ ਤਾਂ ਉਹਦੇ ਧਾਰ 'ਚ ਬੀਮ ਪਾਵਾਂਗੇ, ਸਲੈਬ ਬੀਮ ਪਾ ਕੇ, ਤੇ ਇੱਕ ਇੱਥੇ ਇਹਦੇ ਵਿਚਾਲੇ ਇਹਨੂੰ ਸਪੋਰਟਰ ਬੀਮ ਪਾਵਾਂਗੇ।
ਠੀਕ ਹੈ।
ਤੇ ਇਹਨਾਂ ਦੇ ਦੋਨੇ ਬੀਮਾਂ ਦੀ ਰਿੰਗਾਂ ਦੀ ਦੂਰੀ ਵੀ ਨਜ਼ਦੀਕ ਹੋਣੀ ਚਾਹੀਦੀ ਹੈ ਤੇ ਜਾਲ ਦੀ ਡਿਸਟੈਂਸ ਵੀ, ਜਾਲ ਦਾ ਸਰੀਆ ਥੋੜਾ ਪਾਓ, ਬੀਮ ਹੈਵੀ ਕਰ ਦਿਓ।
ਯਾਨੀ ਸੀਮੈਂਟ ਦੀ ਪਕੜ ਦੇ ਉੱਤੇ ਆ ਸਾਰੀ।
ਜਿਵੇਂ ਜਿਵੇਂ ਹਾਂ, ਜਿੰਨਾ ਆਪਾਂ ਸਰੀਆ ਸਟੀਲ ਜ਼ਿਆਦਾ ਪਾਉਣ ਦਾ ਕੋਈ ਤੁਕ ਨਹੀਂ, ਸਟੀਲ ਉਨਾ ਹੀ ਪਾਓ ਜਿੰਨਾ ਕੋ ਉਹਨੂੰ ਮਾਲ ਦਿਓ।
ਠੀਕ ਹੈ।
ਉਨੀ ਪਕੜ ਕਰੂਗਾ ਆਪਣਾ।
ਤੇ ਜਿਹੜੇ ਲੋਕ ਆਪਾਂ ਨੂੰ ਵੇਖ ਰਹੇ ਆ, ਆਪਾਂ ਜਿਵੇਂ ਮੌਕੇ ਤੇ ਰਾਜਸਥਾਨ ਦੇ ਸਾਦੁਲ ਸ਼ਹਿਰ ਦੇ ਵਿੱਚ ਮੌਕੇ ਤੇ ਖੜੇ ਆ ਤੇ ਪੰਜਾਬ ਸੂਬਾ ਤਕਰੀਬਨ 4 ਕਿਲੋਮੀਟਰ ਦੀ ਦੂਰੀ ਤੇ ਇੱਥੋਂ, ਆਪਾਂ ਇਸ ਇਲਾਕੇ ਦੇ ਵਿੱਚ ਕਿਹੜੇ ਕਿਹੜੇ ਏਰੀਏ 'ਚ ਆਪਣਾ ਜਿਹੜਾ ਕੰਮ ਕਰਦੇ ਆ?
ਹੂੰ ਹੂੰ ਜੀ ਆਪਣਾ
ਜਿਹੜੇ ਲੋਕ ਆਪਾਂ ਨੂੰ ਵੇਖ ਰਹੇ, ਜੇ ਤੁਹਾਡੇ ਨਾਲ ਗੱਲਬਾਤ ਕਰਨੀ ਚਾਹਣ, ਤੁਹਾਨੂੰ ਸੰਪਰਕ ਕਰਨਾ ਚਾਹਣ।
ਜੀ ਜੀ ਜ਼ਰੂਰ। ਆਪਾਂ ਗੰਗਾਨਗਰ ਜ਼ਿਲ੍ਹੇ ਤੋਂ ਸਾਦੁਲ ਸ਼ਹਿਰ ਤਹਿਸੀਲ ਤੋਂ ਬੋਲੀ ਜਾਂਦੇ ਆ। ਆਪਣਾ ਗੰਗਾਨਗਰ, ਹਨੂਮਾਨਗੜ੍ਹ, ਸੰਗਰੀਆ, ਲਗਭਗ ਅਬੋਹਰ ਤੱਕ ਚਾਰੇ ਪਾਸੇ ਸਾਦੁਲ ਸ਼ਹਿਰ ਦੇ ਪਿੰਡਾਂ ਵਿੱਚ ਤੇ ਸ਼ਹਿਰਾਂ, ਚਾਰੇ ਸ਼ਹਿਰਾਂ ਵਿੱਚ ਆਪਣਾ ਕੰਟੈਕਟ ਰਹਿੰਦਾ ਤੇ ਆਸੇ-ਪਾਸੇ ਵੀ ਜਿੱਥੇ ਆਪਾਂ ਨੂੰ ਲੋਕ ਬੁਲਾਉਂਦੇ ਆ, ਆਪਾਂ ਜਾਂਦੇ ਆ ਕੰਮ ਕਰਨ।
ਠੀਕ ਹੈ। ਤੇ ਬਾਈ ਸੱਚੀ ਦੇ ਵਿੱਚ ਕੋਈ ਦੋ ਰਾਏ ਨਹੀਂ ਵੀ ਬਹੁਤ ਵਧੀਆ ਕੰਮ ਆ ਜਿਹੜਾ ਉਹ ਕਰਦੇ ਆ। ਇਹਦੇ ਉੱਤੇ ਇੱਕ ਮੰਜ਼ਿਲ ਹੋਰ ਪਾਵਾਂਗੇ, ਉਹਦਾ ਕੰਮ ਵੀ ਆਪਾਂ ਜਿਹੜਾ ਸਰੀਆ ਬਣਾਉਣ ਦਾ ਉਹ ਬਾਈ ਤੋਂ ਹੀ ਕਰਾਵਾਂਗੇ। ਤੇ ਜਿਹੜੇ ਲੋਕ ਵੇਖ ਰਹੇ ਉਹਨਾਂ ਨੂੰ ਨੰਬਰ ਹੋਰ ਦੱਸੋ ਤੁਹਾਡਾ, ਜੇ ਤੁਹਾਡੇ ਨਾਲ ਗੱਲਬਾਤ ਕਰਨੀ ਚਾਹੋ।
ਆਪਣਾ ਨੰਬਰ, ਮੋਬਾਈਲ ਨੰਬਰ ਮੋਬਾਈਲ ਨੰਬਰ 8824101932।
ਆਪਾਂ ਡਿਸਪਲੇ 'ਚ ਵੀ ਦੇ ਦਿਆਂਗੇ, ਬੋਲ ਕੇ ਵੀ ਦੱਸ ਦਿਓ।
ਕਿਸੇ ਵੀ ਟਾਈਮ ਆਪਾਂ ਤੁਸੀਂ ਸੰਪਰਕ ਕਰ ਸਕਦੇ ਹੋ ਸਾਨੂੰ ਤੇ ਤੁਹਾਡੇ ਕੰਮ ਵਧੀਆ ਤੋਂ ਵਧੀਆ ਆਪਣਾ ਕਰਨ ਦੀ ਕੋਸ਼ਿਸ਼ ਰਹੂਗੀ। ਪੁੱਛਤਾਛ ਵੀ ਫਰੀ ਆਪਣੇ।
ਤੇ ਜਿਹੜੇ ਲੋਕ ਵੇਖ ਰਹੇ ਆ ਉਹਨਾਂ ਨੂੰ ਮੈਂ ਇੱਕ ਚੀਜ਼ ਹੋਰ ਦੱਸਣਾ ਚਾਹੁੰਦਾ ਵੀ ਅਕਸਰ ਸਾਡੇ ਬਜ਼ੁਰਗ ਵੀ ਆ ਗੱਲ ਕਿਹਾ ਕਰਦੇ ਸੀ ਵੀ ਜਿਹੜਾ ਕੰਮ ਜਿਹਦੇ ਲਈ ਬਣਿਆ ਨਾ ਉਹ ਉਹਦੇ ਹੱਥੋਂ ਹੀ ਫੱਬਦਾ। ਤੇ ਜੇ ਆਪਾਂ ਲੋਹਾਰ ਵੀਰਾਂ ਦੀ ਗੱਲ ਕਰੀਏ ਤਾਂ ਜਿਹੜਾ ਕੰਮ ਆ ਸਰੀਏ ਦਾ, ਲੋਹੇ ਤੋਂ ਸੰਬੰਧਿਤ ਜਿੰਨਾ ਵੀ ਕੰਮ ਆ, ਉਹ ਮਹਾਰਾਜ ਨੇ ਇਹਨਾਂ ਨੂੰ ਦਾਤ ਬਖਸ਼ੀ ਆ ਤੇ ਇਹਨਾਂ ਦੇ ਹੱਥੋਂ ਹੀ ਉਹ ਕੰਮ ਹੁੰਦਾ ਫੱਬਦਾ। ਤੇ ਹੁਣ ਵੇਖੋ ਵੇਖੀ ਕਈ ਲੋਕ ਕੰਮ ਕਰਨ ਲੱਗ ਜਾਂਦੇ ਆ, ਜਦ ਕਿ ਉਹਨਾਂ ਦਾ ਪੇਸ਼ਾ ਜਾਂ ਉਹਨਾਂ ਦਾ ਉਹ ਖਾਨਦਾਨੀ ਕੰਮ ਨਹੀਂ ਹੁੰਦਾ, ਤਾਂ ਉਸ ਚੀਜ਼ ਦਾ ਹੀ ਹਰਜਾਨਾ ਬਹੁਤੇ ਲੋਕਾਂ ਨੂੰ ਭੁਗਤਣਾ ਵੀ ਪੈਂਦਾ। ਤਾਂ ਜਿਹੜੇ ਰਾਜਸਥਾਨ ਦੇ ਗੰਗਾਨਗਰ ਤੇ ਹਨੂਮਾਨਗੜ੍ਹ ਜ਼ਿਲ੍ਹੇ ਦੇ ਲੋਕ ਜਿਹੜੇ ਵੇਖ ਰਹੇ ਆ ਜਾਂ ਹਬੋਰ ਮੰਡੀ ਇੱਥੋਂ ਨੇੜੇ ਹੀ ਆ, ਹਬੋਰ ਸ਼ਹਿਰ, ਉਹ ਜਿਹੜੇ ਵੀ ਲੋਕ ਵੇਖ ਰਹੇ ਆ, ਜੇ ਬਾਈ ਨੂੰ ਸੰਪਰਕ ਕਰਨਾ ਚਾਹਣ ਤਾਂ ਬਾਈ ਦਾ ਨੰਬਰ ਡਿਸਪਲੇ ਦੇ ਵਿੱਚ ਦੇ ਦਿਆਂਗੇ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਜਿਉਂਦੇ ਵਸਦੇ ਰਹੋ, ਦਾਤਾ ਜੀ ਸਭ ਨੂੰ ਖੁਸ਼ ਰੱਖਣ। ਮਿਹਰਬਾਨੀ ਦੋਸਤੋ।